ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਇਹ ਸੰਘਰਸ਼ ਪੂਰਾ ਜ਼ੋਰਾਂ ਤੇ ਹੈ। ਇਹ ਸੰਘਰਸ਼ ਨੂੰ ਆਪਾਂ ਮੱਧਮ ਨਹੀਂ ਪੈਣ ਦੇਣਾ। ਦਿੱਲੀ ਦੇ ਵਿੱਚ ਜਿੰਨਾ ਵੀ ਸੰਘਰਸ਼ ਚੱਲ ਰਿਹਾ ਹੈ, ਮੈਂ ਇੱਕ ਸਾਬਕਾ ਸੈਨਿਕ ਹੋਣ ਦੇ ਨਾਤੇ, ਸਾਡੀ ਪੰਜਾਬ ਪੱਧਰ ਦੀ ਇੱਕ ਜਥੇਬੰਦੀ ਹੈ ਸਾਬਕਾ ਸੈਨਿਕ ਐਕਸ਼ਨ ਗਰੁੱਪ ਰਜਿਸਟਰਡ ਪੰਜਾਬ, ਉਹਦੇ ਵੱਲੋਂ ਸਾਡੇ ਜਥੇ ਜਾ ਰਹੇ ਨੇ ਕਿਸਾਨਾਂ ਦੇ ਨਾਲ। ਸਾਡਾ ਪੂਰਾ ਸਮਰਥਨ ਹੈ। ਜਿੰਨੇ ਵੀ ਅਸੀਂ ਸਾਬਕਾ ਸੈਨਿਕ ਹੈ, ਇੱਥੇ ਪੰਜਾਬ ਦੇ ਵਿੱਚ ਸਾਡੀ ਤਕਰੀਬਨ ਦੋ ਤੋਂ ਢਾਈ ਲੱਖ ਗਿਣਤੀ ਹੈ। ਪੂਰੇ ਭਾਰਤ ਦੇ ਵਿੱਚ ਸਾਡੀ ਬੱਤੀ ਤੋਂ ਸੈਂਤੀ ਲੱਖ ਗਿਣਤੀ ਹੈ। ਪੂਰਾ ਸਾਡਾ ਕਿਸਾਨਾਂ ਨੂੰ ਖੁੱਲ੍ਹਾ ਸਮਰਥਨ ਹੈ। ਇਹ ਜਿਹੜੀ ਸਰਕਾਰ ਬਿੱਲ ਲੈ ਕੇ ਆਈ ਹੈ, ਪਹਿਲਾਂ ਮਜ਼ਦੂਰਾਂ ਦੇ ਖਿਲਾਫ, ਫਿਰ ਕਿਸਾਨਾਂ ਦੇ ਖਿਲਾਫ, ਫਿਰ ਵਪਾਰੀਆਂ ਦੇ ਖਿਲਾਫ, ਅਗਲਾ ਬਿੱਲ ਹੈ ਜਿਹੜਾ ਇਹਨਾਂ ਦਾ, ਉਹ ਆਰਮੀ ਦੇ ਖਿਲਾਫ, ਫੌਜੀਆਂ ਦੇ ਖਿਲਾਫ ਵੀ ਬਿੱਲ ਹੈ ਜਿਹੜਾ ਅਪ੍ਰੈਲ ਦੇ ਵਿੱਚ ਇਹ ਲਾਗੂ ਕਰਨ ਜਾ ਰਹੀ ਹੈ। ਇਸ ਕਰਕੇ ਸਾਨੂੰ ਜਾਗਣ ਦੀ ਜ਼ਰੂਰਤ ਹੈ। ਜੇਕਰ ਇੱਕ ਨਾਰਾ ਦਿੱਤਾ ਸੀ ਜਦੋਂ ਦੇਸ਼ ਆਜ਼ਾਦ ਹੋਇਆ, ਜੇ ਜੈ ਜਵਾਨ ਜੈ ਕਿਸਾਨ, ਸਾਡੀਆਂ ਕੱਲੀਆਂ ਕੱਲੀਆਂ ਟਰਾਲੀਆਂ ਦੇ ਉੱਪਰ ਇਹ ਨਾਰਾ ਬੁਲੰਦ ਹੁੰਦਾ ਸੀਗਾ। ਅੱਜ ਉਹ ਨਾਰਾ ਮਿਟ ਗਿਆ ਸੀ, ਉਹ ਨਾਰਾ ਦੁਬਾਰਾ ਵੱਜਣ ਲੱਗ ਗਿਆ, ਜੈ ਜਵਾਨ ਜੈ ਕਿਸਾਨ। ਇਕੱਠੇ ਹੋ ਗਏ ਨੇ। ਜਿੰਨੀ ਵੀ ਉੱਥੇ ਆਪਣੀ ਕਿਸਾਨ ਯੂਨੀਅਨਾਂ ਗਈਆਂ ਨੇ, ਉਹਦੇ ਨਾਲ ਸਾਬਕਾ ਸੈਨਿਕ ਉੱਥੇ ਡਟੇ ਹੋਏ ਨੇ, ਉਹਨਾਂ ਨੂੰ ਮੋਰਚਾਬੰਦੀ ਦੇ ਰਹੇ ਨੇ। ਕੱਲ੍ਹ ਵੀ ਸਾਡਾ ਇੱਕ ਜਥਾ ਭਵਾਨੀਗੜ੍ਹ ਤੋਂ ਮਾਰਚ ਹੋਇਆ। ਅਗਲੇ ਜਥਿਆਂ ਦੀਆਂ ਸਾਡੀਆਂ ਤਿਆਰੀਆਂ ਨੇ। ਦਾਸ ਦੀ ਇੱਥੇ ਡਿਊਟੀ ਲੱਗੀ ਹੋਈ ਹੈ, ਪੰਜਾਬ ਦੇ ਵਿੱਚੋਂ ਵੱਧ ਤੋਂ ਵੱਧ ਜਥੇ ਦਿੱਲੀ ਵੱਲ ਨੂੰ ਕੱਢਣੇ ਅਤੇ ਅਸੀਂ ਪੂਰਾ ਦਿੱਲੀ ਨੂੰ ਘੇਰਿਆ ਹੋਇਆ, ਫੌਜਾਂ ਸਾਰੇ ਪਾਸੇ ਉਹਨਾਂ ਦੇ ਨਾਲ ਲੱਗੀਆਂ ਹੋਈਆਂ ਨੇ। ਜਿੰਨੇ ਵੀ ਅਸੀਂ ਐਕਸ ਸਰਵਿਸਮੈਨ ਹੈਗੇ ਆ, ਸਾਰੇ ਕਿਸਾਨਾਂ ਦੇ ਨਾਲ ਖੜੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਖੜੇ ਰਹਾਂਗੇ। ਜੇਕਰ ਸਾਡਾ ਮੋਰਚਾ ਪੂਰੇ ਦੇਸ਼ ਨੂੰ ਸੱਤ ਬਾਰਡਰਾਂ ਦੇ ਵਿੱਚ ਦੇਸ਼ ਘਿਰਿਆ ਹੋਇਆ ਹੈ, ਜੇਕਰ ਅਸੀਂ ਪਾਕਿਸਤਾਨ, ਚੀਨ ਤੋਂ ਬਚਾ ਸਕਦੇ ਹਾਂ ਦੇਸ਼ ਨੂੰ, ਇਹ ਮੋਦੀ ਸਾਡੇ ਵਾਸਤੇ ਕੋਈ ਚੀਜ਼ ਨਹੀਂ। ਜਿੱਥੇ ਸਾਬਕਾ ਸੈਨਿਕ ਖੜ ਗਏ, ਉਹ ਉਹਨਾਂ ਦੀ ਟ੍ਰੇਨਿੰਗ ਆ ਜਿਹੜੀ ਉਹ ਸਰਕਾਰ ਨੂੰ ਮੂਹਰੇ ਲਾ ਲੂਗੀ। ਹੁਣ ਪੂਰੇ ਸੈਨਿਕ ਨੇ ਜਿਹੜੇ ਕਿਸਾਨਾਂ ਦੇ ਨਾਲ ਡਟ ਚੁੱਕੇ ਨੇ। ਮੈਂ ਸਟੇਟ ਸੈਕਟਰੀ ਨੂੰ ਇੱਥੋਂ ਬੇਨਤੀ ਕਰੂੰਗਾ, ਸਾਡਾ ਨਾਰਾ ਵੀ ਨਾਲ ਲਾਉਣਾ ਹੈ। ਪੂਰੇ ਪ- ਪੰਜਾਬ ਦੇ ਵਿੱਚੋਂ ਸਾਬਕਾ ਸੈਨਿਕ ਜੈ ਜਵਾਨ ਜੈ ਕਿਸਾਨ ਦਾ ਨਾਰਾ ਬੁਲੰਦ ਕਰ ਰਹੇ ਨੇ ਔਰ ਮੋਢੇ ਨਾਲ ਮੋਢਾ ਲਾ ਕੇ ਖੜ ਰਹੇ ਨੇ। ਮੈਂ ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਂਦਾ ਕਿਉਂਕਿ ਬੁਲਾਰੇ ਬਹੁਤ ਨੇ, ਸਮਾਂ ਉਹੀ ਗੱਲਾਂ ਕਰਨੀਆਂ ਹੁੰਦੀਆਂ ਨੇ। ਮੇਰਾ ਪੂਰਨ ਤੌਰ ਤੇ ਸਾਬਕਾ ਸੈਨਿਕ ਐਕਸ਼ਨ ਗਰੁੱਪ ਪੰਜਾਬ ਵੱਲੋਂ ਸਾਬਕਾ ਮਤਲਬ ਜਿੰਨੇ ਵੀ ਕਿਸਾਨ ਜਥੇਬੰਦੀਆਂ, ਜਿੰਨੇ ਜਥੇਬੰਦੀਆਂ ਦਿੱਲੀ ਦੇ ਵਿੱਚ ਬੈਠੀਆਂ ਨੇ, ਸਾਡੀ ਜਥੇਬੰਦੀ ਵੀ ਉਹਨਾਂ ਦੇ ਨਾਲ ਬੈਠੀ ਹੈ। ਅੰਤ ਵਿੱਚ ਮੈਂ ਆਈਆਂ ਬੀਬੀਆਂ ਦਾ, ਜਿੱਥੋਂ ਵੀ ਪਿੰਡਾਂ ਚੋਂ ਸੰਗਤਾਂ ਆਈਆਂ ਨੇ, ਵੱਡਾ ਇਕੱਠ ਕੀਤਾ।